ਸਮਝ ਨਹੀਂ ਆ ਰਿਹਾ ਕਿ ਪੰਜਾਬ ਹੈ ਜਾਂ ਤਾਲਿਬਾਨ। ਆਏ ਦਿਨ ਸ਼ਰੇਆਮ ਗ੍ਰਨੇਡ ਹਮਲੇ ਹੋ ਰਹੇ ਨੇ। ਪੁਲਿਸ ਚੌਕੀ ਸੁਰੱਖਿਅਤ ਨਹੀਂ, ਸਿਆਸੀ ਲੀਡਰ ਸੁਰੱਖਿਅਤ ਨਹੀਂ, ਸੋਸ਼ਲ ਮੀਡੀਆ ਇਨਫਲੂਐਂਸਰ ਸੁਰੱਖਿਅਤ ਨਹੀਂ, ਤਾਂ ਜਨਾਬ ਆਮ ਲੋਕਾਂ ਨੇ ਸੁਰੱਖਿਅਤ ਕਿੱਥੋਂ ਹੋਣਾ ਹੈ? ਤੜਕਸਾਰ ਕਰੀਬ 1 ਵਜੇ ਪੁਲਿਸ ਸਟੇਸ਼ਨ ਦੇ ਨਜ਼ਦੀਕ ਸਾਬਕਾ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਸੁੱਟਿਆ ਗਿਆ। ਜੀ ਹਾਂ, ਗ੍ਰਨੇਡ ਹਮਲਾ ਹੋਇਆ। ਸ਼ੀਸ਼ੇ ਟੁੱਟੇ, ਗੱਡੀ ਨੂੰ ਨੁਕਸਾਨ ਪਹੁੰਚਿਆ। ਹਾਲਾਂਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਮਲਾ ਹੋਇਆ, ਸਾਰੇ ਪੁੱਛ ਰਹੇ ਨੇ ਕਿੱਥੇ ਹੈ ਪੁਲਿਸ, ਕਿੱਥੇ ਹੈ ਇੰਟੈਲੀਜੈਂਸ, ਕੀ ਕਰ ਰਹੇ ਨੇ ਗ੍ਰਹਿ ਮੰਤਰੀ ਭਗਵੰਤ ਮਾਨ, ਕਿੱਥੇ ਹੈ ਤੁਹਾਡੀਆਂ ਖੁਫੀਆ ਏਜੰਸੀਆਂ? ਜਨਾਬ, ਹੁਣ ਤੁਸੀਂ ਜਵਾਬ ਦੇ ਦਿਓ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਵਿੱਚ ਸਭ ਸੁਰੱਖਿਅਤ ਹੈ, ਸਿਆਸੀ ਲੀਡਰਾਂ ਦੀ ਸੁਰੱਖਿਆ ਵਾਪਸ ਲਈ ਜਾ ਰਹੀ ਹੈ, ਤਾਂ ਦੂਜੇ ਪਾਸੇ ਇਹ ਤਸਵੀਰਾਂ ਵੇਖ ਲਓ, ਇਹਨਾਂ ਬਾਰੇ ਕੀ ਬੋਲੋਗੇ? ਹੁਣ ਇਸ ਪ੍ਰਾਪਤੀ ਨੂੰ ਨਾ ਗਿਣਵਾਉਣ ਲੱਗ ਜਿਓ ਕਿ 12 ਘੰਟਿਆਂ ਦੇ ਅੰਦਰ ਅਸੀਂ 2 ਮੁਲਜ਼ਮ ਫੜ ਲਏ। ਲਓ ਜਨਾਬ, ਜਿਸ ਦੀ ਗੱਲ ਕਰਦੇ ਹਾਂ ਉਹ ਗੱਲ ਸੱਚ ਵੀ ਹੋ ਗਈ। ਅਮਨ ਅਰੋੜਾ ਜੀ ਨੇ ਤਾਂ ਕਹਿ ਵੀ ਦਿੱਤਾ।
ਬਲਾਸਟ ਦੇ ਵਿੱਚ ਜੋ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਹੋਇਆ, ਉਹ ਮਹਿਜ਼ 12 ਘੰਟੇ ਦੇ ਵਿੱਚ ਉਹ ਕੇਸ ਹੈ ਜਿਹੜਾ ਉਹ ਬ੍ਰੌਡਲੀ ਸਾਰਾ ਟਰੈਕ ਕਰ ਲਿਆ ਗਿਆ ਹੈ। ਜੋ ਈ ਰਿਕਸ਼ਾ ਵਰਤਿਆ ਗਿਆ, ਉਹ ਕਾਬੂ ਕਰ ਲਿਆ ਗਿਆ ਹੈ।
ਜਨਾਬ, ਉਹ ਤਾਂ ਵਾਰਦਾਤ ਤੋਂ ਬਾਅਦ ਮੁਲਜ਼ਮ ਫੜਨ ਦਾ ਕੰਮ ਹੁੰਦਾ ਹੀ ਹੈ। ਖੈਰ, ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਇਆ, ਪੁਲਿਸ ਸਟੇਸ਼ਨ ਚੰਦ ਕਦਮਾਂ ਦੀ ਦੂਰੀ ਤੇ ਸੀ। ਇਹਨਾਂ ਮੁਤਾਬਿਕ ਕੋਈ ਵੀ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਪਹੁੰਚਿਆ। ਹੋਰ ਕੀ ਕੀ ਇਲਜ਼ਾਮ ਲਗਾਏ ਨੇ ਕਾਲੀਆ ਨੇ, ਉਹਨਾਂ ਦੀ ਜ਼ੁਬਾਨੀ ਸੁਣੋ।
ਦੇਖੋ, ਗੱਲ ਹੈ ਕਿ ਪਾਕਿਸਤਾਨ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਠੀਕ ਹੈ ਨਾ, ਉਹ ਦੁਸ਼ਮਣੀ ਪੂਰੀ ਨਿਭਾ ਰਿਹਾ, ਠੀਕ ਹੈ। ਜੰਮੂ ਕਸ਼ਮੀਰ 'ਚ ਵੀ, ਪੰਜਾਬ 'ਚ ਵੀ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਔਰ ਉਹ ਉਹਦੇ ਕੋਲੋਂ ਐਕਸਪੈਕਟ ਕੀਤਾ ਜਾਂਦਾ, ਰਾਈਟ? ਸੋ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ law and order, that is a state subject.
ਬਿਲਕੁਲ ਠੀਕ।
ਠੀਕ ਹੈ ਨਾ? ਸੋ ਪ੍ਰਾਇਮਰੀ ਰਿਸਪੌਂਸਿਬਿਲਟੀ ਹੈ, ਕੋਈ ਸਰਕਾਰ ਹੋਵੇ, ਕਿਸੇ ਪਾਰਟੀ ਦੀ ਸਰਕਾਰ ਹੋਵੇ, to maintain the law and order, to make it better, ਬਿਹਤਰ ਕਰਨਾ। ਠੀਕ ਹੈ ਨਾ? ਔਰ ਜਿੰਨੀਆਂ ਪਿਛਲੀਆਂ ਸਰਕਾਰਾਂ ਆਈਆਂ, ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਮਤਲਬ ਇਹ ਹੁੰਦਾ ਕਿ ਜੋ ਡੈਟਰੈਂਟ ਇਫੈਕਟ ਹੈ, that must be increased.
ਬਿਲਕੁਲ ਠੀਕ ਹੈ।
ਡੈਟਰੈਂਟ ਇਫੈਕਟ ਹੁੰਦਾ ਹੈ ਕਿ ਬਈ ਖੌਫ ਪੁਲਿਸ ਦਾ, ਸਾਰੀ ਜਗ੍ਹਾ ਪ੍ਰੈਜ਼ੈਂਟ ਨਹੀਂ ਹੁੰਦੀ।
ਬਿਲਕੁਲ ਠੀਕ।
ਖੌਫ ਹੁੰਦਾ ਹੈ ਕਿ ਵੀ ਭਾਈ ਮੈਂ ਫੜਿਆ ਜਾਊਂਗਾ ਜੇ ਮੈਨੂੰ ਪਤਾ ਲੱਗ ਜਾਏਗਾ ਪੁਲਿਸ। ਠੀਕ ਹੈ? ਇਹ ਜਿਹੜੇ ਸ਼ਰਾਰਤੀ ਅਨਸਰ ਹੈ, ਮਿਸਕ੍ਰੀਐਂਟਸ ਹੈ, ਇਹ ਉਹਨਾਂ ਤੇ ਡੈਟਰੈਂਟ ਇਫੈਕਟ ਹੋਣਾ ਚਾਹੀਦਾ। ਉਹਦੇ ਨਾਲ ਸ਼ਰੀਫ ਵਿਅਕਤੀ ਬੇਖੌਫ ਹੁੰਦਾ ਹੈ। ਹੁਣ ਹੋਇਆ ਇਹ ਹੈ ਕਿ ਜਦੋਂ ਦੀ aam aadmi party ਸਰਕਾਰ ਆਈ, ਰਿਵਰਸ ਹੋ ਗਿਆ, ਡੈਟਰੈਂਟ ਇਫੈਕਟ ਡਾਇਲੇਟ ਹੋ ਗਿਆ।
ਇਸ ਮਾਮਲੇ ਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਭਾਜਪਾ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਾਰਿਆਂ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਭਗਵੰਤ ਮਾਨ ਦਾ ਅਸਤੀਫਾ ਮੰਗ ਰਹੇ ਨੇ, ਕਿਉਂਕਿ ਉਹਨਾਂ ਮੁਤਾਬਿਕ ਗ੍ਰਹਿ ਵਿਭਾਗ ਤੇ ਮੁੱਖ ਮੰਤਰੀ ਦਾ ਅਹੁਦਾ ਭਗਵੰਤ ਮਾਨ ਕੋਲ ਹੈ ਅਤੇ ਇਹੀ ਡਿਪਾਰਟਮੈਂਟ ਸਭ ਤੋਂ ਵੱਡਾ ਫੇਲਿਅਰ ਹੈ।
ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ, ਮਾਫੀਆ ਸਿਰ ਚੱਕ ਰਿਹਾ ਹੈ, ਗੈਂਗਸਟਰਸ ਇੱਥੇ ਪਨਪ ਰਹੇ ਹੈ। ਪਰ ਆ ਜੋ ਕੁਝ ਘਟਨਾ ਜਿਹੜੀ ਹੈ ਸਿਲਸਿਲੇਵਾਰ ਸੀਰੀਅਲ ਬੰਬ ਬਲਾਸਟ ਜੋ ਹੋ ਰਿਹਾ ਹੈ, this is a very well planned, very thought out, ਬੜੇ ਡੂੰਘੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੀਤਾ ਜਾਵੇ। ਔਰ ਇਹ ਫੋਨ ਹੈ ਕਿ ਜੀ ਸੀਪੀ ਮੈਡਮ ਆ ਰਹੇ ਤੁਹਾਡੇ ਕੋਲ, ਤੇ ਸੀਪੀ ਮੈਡਮ 1.5 ਘੰਟੇ ਬਾਅਦ, and where CP herself, she had spoken after she had not answered his call. Call ਨਹੀਂ ਚੱਕੀ, ਮੈਂ ਤਾਂ ਬਿਜ਼ੀ ਸੀ ਕਿਤੇ। ਉਹਨਾਂ ਦੇ ਘਰੇ ਉਹਨਾਂ ਦਾ ਸਟਾਫ ਦੱਸ ਰਿਹਾ ਵੀ ਸਾਨੂੰ ਧਮਾਕੇ ਦੀ ਆਵਾਜ਼ ਸਾਨੂੰ ਸੁਣ ਗਈ ਸੀਗੀ। ਹੋ ਕੀ ਰਿਹਾ ਹੈ? Everybody has been reduced to basically puppets. ਮੈਂ ਬੜਾ ਗੰਭੀਰਤਾ ਨਾਲ ਕਹਿ ਰਿਹਾ ਸਾਹਿਬ, whether it is Bhagwant Mann ji, whether it is the DGP police, ਇਹਨਾਂ ਸਾਰਿਆਂ ਦੇ ਫੰਗ ਕੱਤਰ ਰੱਖੇ ਆ ਜਿਹੜੇ ਆਏ ਬੈਠੇ ਇੱਥੇ। ਇਹ ਦਿੱਲੀ ਵਾਲੇ ਆਏ ਬੈਠੇ ਆ। ਐਵਰੀ ਪੋਸਟਿੰਗ, ਹਰੇਕ ਕਮਿਸ਼ਨਰ ਨੂੰ, ਕਮਿਸ਼ਨਰ ਸਾਡਾ ਇੱਕ ਥਾਣੇ ਵਾਲੇ ਨੂੰ, ਥਾਣੇ ਵਾਲੇ ਨੂੰ ਪਤਾ ਵੀ ਜਦ ਤੱਕ ਇਹ ਨਹੀਂ ਕਹਿਣਗੇ ਉਦੋਂ ਨਹੀਂ ਤਬਾਦਲਾ ਹੁੰਦਾ।
ਸਤਿਕਾਰਯੋਗ ਮਨੋਰੰਜਨ ਕਾਲੀਆ ਜੀ, ਜਿਹੜੇ ਬਹੁਤ ਵੱਡੇ ਮਦਈ ਨੇ ਹਿੰਦੂ ਸਿੱਖ ਏਕਤਾ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। All is not well. ਔਰ ਚੀਫ ਮਿਨਿਸਟਰ ਸਾਹਿਬ ਔਰ ਉਹਨਾਂ ਦੀ ਪੁਲਿਸ, ਮੈਂ ਸਮਝਦਾ ਕਿ ਬਹੁਤ ਵੱਡਾ ਫੇਲੀਅਰ ਹੋਇਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਸਿਕਿਉਰਿਟੀ ਕਿਵੇਂ ਹੈ? ਕਹਿੰਦੇ ਸਿਕਿਉਰਿਟੀ ਕੀ ਹੈ, ਰੋਜ਼ ਕਹਿੰਦਾ ਮੈਨੂੰ ਸਾਲ ਬਾਅਦ ਇੱਕ ਵਾਰੀ ਪੁੱਛ ਲੈਂਦੇ ਆ ਤੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਤੁਸੀਂ ਦੇਖਣਾ। ਉਹਨਾਂ ਦੀ ਵੀ ਸਿਕਿਉਰਿਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਜਦਕਿ ਇਹ ਬਾਰ-ਬਾਰ ਆ ਰਿਹਾ ਸੀਗਾ ਕਿ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਸਕਦਾ। ਮੇਰੀ ਪੁਰਾਣੀ ਵੀਡੀਓ ਵੀ ਕੱਢ ਲਿਓ, ਮੈਂ ਵੀ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ 'ਚ ਕਿਸੇ ਵੱਡੇ ਲੀਡਰ ਦਾ ਨੁਕਸਾਨ ਹੋ ਸਕਦਾ। Stop politicising the issue. ਇਹ ਬਾਰਡਰ ਸਟੇਟ ਹੈ, ਲਾਅ ਐਂਡ ਆਰਡਰ ਦਾ ਹਮੇਸ਼ਾ ਹੀ ਇੱਥੇ ਬੜਾ ਵੱਡਾ ਮੁੱਦਾ ਰਿਹਾ ਹੈ ਔਰ ਚੀਫ ਮਿਨਿਸਟਰ ਸਾਹਿਬ ਐਜ਼ ਹੋਮ ਮਿਨਿਸਟਰ ਬਹੁਤ ਬੁਰੀ ਤਰ੍ਹਾਂ ਫੇਲ ਹੋ ਰਹੇ ਹੈ, ਕਿਉਂਕਿ ਇਹ 15ਵਾਂ 16ਵਾਂ ਬੰਬ ਬਲਾਸਟ ਹੈ। ਕੱਲ ਵੀ ਹੋਇਆ ਸੀ, ਪਰਸੋਂ ਵੀ ਹੋਇਆ ਸੀ, ਉਸ ਤੋਂ ਇੱਕ ਦਿਨ ਛੱਡ ਕੇ ਵੀ ਹੋਇਆ ਸੀ। ਕੋਈ ਦਿਨ ਇਹੋ ਜਿਹਾ ਨਹੀਂ ਜਾ ਰਿਹਾ ਜਦੋਂ ਪੰਜਾਬ 'ਚ ਬੰਬ ਬਲਾਸਟ।
ਇੱਕ ਪਾਸੇ ਹਮਲਾ ਹੋਇਆ ਤਾਂ ਦੂਜੇ ਪਾਸੇ ਹਮਲੇ ਦੀ ਨਾਕਾਮੀ ਨੂੰ ਲੈ ਕੇ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੰਜਾਬ ਸਰਕਾਰ ਕੇਂਦਰ ਤੇ ਹਮਲਾ ਬੋਲ ਰਹੀ ਹੈ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਇਸ ਨੂੰ ਪੰਜਾਬ ਸਰਕਾਰ ਦਾ ਫੇਲੀਅਰ ਕਹਿ ਰਹੇ ਨੇ ਤੇ ਇਹਨਾਂ ਇਲਜ਼ਾਮਾਂ ਦਾ ਕੇਂਦਰ ਬਿੰਦੂ ਬਣਿਆ ਹੈ ਗੈਂਗਸਟਰ ਲਾਰੈਂਸ ਬਿਸ਼ਨੋਈ।
ਮੈਂ ਸਮਝਦਾ ਕਿ ਇਸ਼ਾਰਾ ਸਾਰੀ ਕਹਾਣੀ ਕਰ ਰਹੀ ਹੈ। ਉਹਨਾਂ ਨੇ ADGP ਅਰਪਿਤ ਸ਼ੁਕਲਾ ਨੇ ਜ਼ੀਸ਼ਾਨ ਅਖਤਰ ਨੇ ਜਿਹੜਾ ਉਹਦਾ ਨਾਮ ਲਿਆ। ਹੁਣ ਮੀਡੀਆ ਨੂੰ ਔਰ ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਜ਼ੀਸ਼ਾਨ ਅਖਤਰ ਹੈ ਕੌਣ। ਜ਼ੀਸ਼ਾਨ ਅਖਤਰ ਉਹ ਵਿਅਕਤੀ ਹੈ ਜਿਹੜਾ ਕਿ ਬਾਬਾ ਸਿੱਦੀਕੀ ਦੇ ਮਰਡਰ ਦੇ ਵਿੱਚ ਅੱਜ ਲੋੜੀਂਦਾ ਪੁਲਿਸ ਨੂੰ। ਜ਼ੀਸ਼ਾਨ ਅਖਤਰ ਦਾ ਧੰਨਵਾਦ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਗੈਂਗਸਟਰ ਸ਼ਹਿਜ਼ਾਦ ਭੱਟੀ ਨੇ ਉਹਨਾਂ ਦਾ ਧੰਨਵਾਦ ਕੀਤਾ। ਸ਼ਹਿਜ਼ਾਦ ਭੱਟੀ ਕੌਣ ਹੈ? ਸ਼ਹਿਜ਼ਾਦ ਭੱਟੀ ਉਹ ਵਿਅਕਤੀ ਹੈ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ISI ਦੇ ਇਸ਼ਾਰੇ ਦੇ ਉੱਪਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਇਸੇ ਸ਼ਹਿਜ਼ਾਦ ਭੱਟੀ ਦੀ ਇੱਕ ਵੀਡੀਓ ਕਾਨਫਰੰਸ ਆ, ਮੇਰੇ ਕੋਲ ਡਾਕੂਮੈਂਟ ਹੈ, ਜਿਹਦੇ ਵਿੱਚ ਸ਼ਹਿਜ਼ਾਦ ਭੱਟੀ ਔਰ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਕਾਨਫਰੰਸ ਕਾਲ ਹੈ ਜਿਹੜੀ ਉਹ ਸਾਹਮਣੇ ਆਈ ਸੀਗੀ। ਲਾਰੈਂਸ ਬਿਸ਼ਨੋਈ ਬੈਠਾ ਹੋਇਆ ਹੈ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ। ਮੈਂ ਸਮਝਦਾ ਕਿ ਜਦੋਂ ਤੁਸੀਂ ਬੈਕਵਰਡ ਲਿੰਕੇਜਸ ਨੂੰ ਕਨੈਕਟ ਕਰੋਗੇ ਤੇ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਨੂੰ ਭਾਜਪਾ ਨੇ ਆਪਦੀ ਰੂਲਡ ਸਟੇਟ ਗੁਜਰਾਤ ਦੇ ਵਿੱਚ ਸਾਬਰਮਤੀ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਈਆਂ ਵਾਂਗੂ ਰੱਖਿਆ ਹੋਇਆ ਹੈ।
ਇਮੈਚੁਰ ਨੇ, ਇਮੈਚੁਰ ਸਟੇਟਮੈਂਟ ਆ ਇਹ। ਮੈਂ ਕਹਿੰਦਾ ਇਹ ਦੇਣੀ ਨਹੀਂ ਚਾਹੀਦੀ। ਇੱਕ ਸਟੇਟ ਗਵਰਨਮੈਂਟ ਇਹ ਕਹਿ ਰਹੀ ਆ ਵੀ ਸਾਡੇ ਇਹ ਕੰਮ ਆ ਗੁਜਰਾਤ ਤੋਂ ਹੋ ਰਿਹਾ। ਜੇ ਕੱਲ ਨੂੰ ਯੂਪੀ ਚ ਯੂਪੀ ਦਾ ਸੀਐਮ, ਮੈਂ ਸਮਝਦਾ ਉਹ ਸੀਐਮ ਕਾਹਦਾ ਫਿਰ? ਜੇ ਉਹ ਸੀਐਮ ਟੱਟੂਆਂ ਦਾ ਹੈ ਜਾਂ ਇਹ ਪੰਜਾਬ ਸਰਕਾਰ ਕਾਹਦੀ ਆ? ਜੇ ਯੂਪੀ ਦਾ ਸੀਐਮ ਜਾਂ ਗੁਜਰਾਤ ਦਾ ਸੀਐਮ ਕਵੇ ਵੀ ਮੈਂ ਤਾਂ ਮੇਰੇ ਹੱਥ ਖੜੇ ਆ ਜੀ, ਯੋਗੀ ਜੀ ਇਹ ਕਹਿਣ ਮੇਰੇ ਹੱਥ ਖੜੇ ਆ, ਪੰਜਾਬ ਦੀਆਂ ਜੇਲ੍ਹਾਂ 'ਚੋਂ ਮੇਰੇ ਕੰਮ ਹੋ ਰਹੇ ਆ ਜੀ, ਯੂਪੀ ਚ ਆ ਕੇ ਉਹ ਮਾਰੀ ਜਾਂਦੇ ਆ ਬੰਦੇ, ਮੰਨੋਗੇ ਤੁਸੀਂ ਗੱਲ? ਇਹ ਹੋ ਸਕਦਾ, ਪੋਸੀਬਲ ਆ ਪੰਜਾਬ ਪੁਲਿਸ ਹੁਣ ਜਾਂ ਯੂਪੀ ਪੁਲਿਸ ਉਹ ਜਿਹੜਾ ਕਰਕੇ ਦੇਖ ਲੇ ਕੋਈ?
ਵੱਖ-ਵੱਖ ਪਾਰਟੀਆਂ ਵੱਲੋਂ ਮਨੋਰੰਜਨ ਕਾਲੀਆ ਦੇ ਘਰ ਵਿੱਚ ਜਾ ਕੇ ਉਹਨਾਂ ਦਾ ਹਾਲ ਜਾਣਿਆ ਗਿਆ, ਗੱਲਬਾਤ ਕੀਤੀ ਗਈ। ਸੁਖਬੀਰ ਸਿੰਘ ਬਾਦਲ, ਰਵਨੀਤ ਬਿੱਟੂ, ਸੁਨੀਲ ਜਾਖੜ ਤੇ ਹੋਰ ਸਿਆਸੀ ਆਗੂਆਂ ਵੱਲੋਂ ਮਨੋਰੰਜਨ ਕਾਲੀਆ ਦੇ ਘਰ ਜਾ ਕੇ ਉਹਨਾਂ ਦਾ ਪਤਾ ਲਿਆ ਗਿਆ। ਇੱਥੋਂ ਤੱਕ ਕਿ ਸਰਕਾਰ ਦੇ ਵੀ ਮੰਤਰੀ ਪਹੁੰਚੇ, ਪਰ ਨਿਸ਼ਾਨੇ ਭਗਵੰਤ ਮਾਨ ਸਰਕਾਰ ਤੇ ਸਾਧੇ ਜਾ ਰਹੇ ਨੇ। ਖੈਰ, ਪੁਲਿਸ ਨੇ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੇ ਸੰਬੰਧ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਨਾਲ ਦੱਸੇ ਜਾ ਰਹੇ ਨੇ ਅਤੇ ਸ਼ਹਿਜ਼ਾਦ ਭੱਟੀ ਦੇ ਸੰਬੰਧ ਲਾਰੈਂਸ ਬਿਸ਼ਨੋਈ ਨਾਲ। ਕੜੀ ਨਾਲ ਕੜੀ ਤਾਂ ਜੋੜੀ ਗਈ, ਪਰ ਜਨਾਬ ਹਮਲਾ ਪੰਜਾਬ ਵਿੱਚ ਹੋਇਆ ਹੈ ਤਾਂ ਫੇਲੀਅਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਹੀ ਮੰਨਿਆ ਜਾਏਗਾ। ਸੋਸ਼ਲ ਮੀਡੀਆ ਤੇ ਬੋਲਣ ਨਾਲੋਂ ਚੰਗਾ ਹੋਏਗਾ ਗਰਾਊਂਡ ਜ਼ੀਰੋ ਤੇ ਕੰਮ ਹੋਵੇ, ਤਾਂ ਹਾਲਾਤ ਕੁਝ ਬਦਲ ਸਕਦੇ ਨੇ। Bureau report, PTC news.